ਅਗਰ ਤੁਹਾਨੂੰ ਵੀ ਲੱਗਦਾ ਹੈ ਕਿ ਦੁੱਧ ਦੇ ਪ੍ਰੋਡਕਟ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੇ ਨੇ, ਤਾਂ ਹੁਣੇ ਮਾਹਿਰਾਂ ਦੀ ਗੱਲ ਸੁਣੋ। ਮੱਖਣ ਤੇ ਘਿਓ ਦੇ ਵਿੱਚੋਂ ਕਿਹੜਾ ਸਿਹਤ ਦੇ ਲਈ ਜ਼ਿਆਦਾ ਖਤਰਨਾਕ ਹੈ? ਸੁਣ ਕੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਸਾਵਧਾਨੀ ਵੀ ਵਰਤਿਓ। ਜੀ ਹਾਂ, ਘਿਓ ਤੇ ਮੱਖਣ ਦੀ ਅੱਜ ਗੱਲ ਕਰਦੇ ਹਾਂ, ਜਿੱਥੇ ਪੋਸ਼ਕ ਤੱਤਾਂ ਦੇ ਨਾਲ ਦੋਵੇਂ ਭਰਪੂਰ ਹੁੰਦੇ ਨੇ। ਘਿਓ ਹੈਲਦੀ ਫੈਟ ਹੁੰਦਾ ਹੈ, ਇਸ ਦੇ ਵਿੱਚ ਵਿਟਾਮਿਨ ਏ ਦੇ ਨਾਲ ਓਮੇਗਾ ਥ੍ਰੀ ਫੈਟੀ ਐਸਿਡ ਵੀ ਹੁੰਦਾ ਹੈ। ਫੋਰਟੀਫਾਈਡ ਮੱਖਣ ਦੇ ਵਿੱਚ ਵਿਟਾਮਿਨ ਏ ਹੋ ਸਕਦਾ ਹੈ। ਘਿਓ ਤੇ ਮੱਖਣ ਦੇ ਵਿੱਚ ਕੈਲਰੀ, ਮੱਖਣ ਜਿਹੜੀ ਹੈ ਇਕਵੰਜਾ ਪਰਸੈਂਟ ਤੇ ਹੈਲਦੀ ਫੈਟ ਇਕਹੱਤਰ ਪ੍ਰਤੀਸ਼ਤ, ਤਿੰਨ ਗ੍ਰਾਮ ਅਨਹੈਲਦੀ ਫੈਟ ਹੁੰਦਾ ਹੈ, ਪ੍ਰਤੀ ਸੱਤ ਸੌ ਸਤਾਰਾਂ ਕਿਲੋ ਕੈਲਰੀ ਪ੍ਰਦਾਨ ਕਰਦਾ ਹੈ। ਅਗਰ ਸੌ ਗ੍ਰਾਮ ਘਿਓ ਦੀ ਗੱਲ ਕਰੀਏ ਤਾਂ ਸੱਠ ਪਰਸੈਂਟ ਜਿਹੜੀ ਹੈਲਦੀ ਫੈਟ ਦੇ ਨਾਲ ਕਿਲੋ ਕੈਲਰੀ ਪ੍ਰਦਾਨ ਕਰਦਾ ਹੈ। ਦੁਕਾਨ ਤੋਂ ਘਿਓ ਖਰੀਦਦੇ ਸਮੇਂ ਇਹ ਜ਼ਰੂਰ ਯਕੀਨੀ ਬਣਾਓ ਕਿ ਤੁਸੀਂ ਲੇਬਲ ਨੂੰ ਚੰਗੀ ਤਰ੍ਹਾਂ ਪੜ੍ਹ ਲਿਆ ਹੈ। ਜੇਕਰ ਇਹ ਵੈਜੀਟੇਬਲ ਘੀ ਲਿਖਿਆ ਹੈ ਤਾਂ ਸੰਭਾਵਨਾ ਹੈ ਕਿ ਇਹ ਪਰੰਪਰਾਗਤ ਘੀ ਨਹੀਂ ਹੈ। ਇਸ ਦੇ ਵਿੱਚ ਗੈਰ ਸਿਹਤਮੰਦ ਚਰਬੀ ਹੋ ਸਕਦੀ ਹੈ। ਜੇਕਰ ਤੁਸੀਂ ਸਫੈਦ ਮੱਖਣ ਖਾ ਰਹੇ ਹੋ ਤਾਂ ਬਿਨਾਂ ਨਮਕੀਨ ਵਾਲਾ ਮੱਖਣ ਜੋ ਹੈ ਉਹ ਨਾ ਖਾਓ। ਸੋ ਇਸ ਤਰੀਕੇ ਦੀਆਂ ਅਗਰ ਗੱਲਾਂ ਨੂੰ ਤੁਸੀਂ ਫੋਲੋ ਕਰੋਗੇ ਤਾਂ ਕਿਤੇ ਨਾ ਕਿਤੇ ਤੁਸੀਂ ਸਿਹਤ ਦੀਆਂ ਕੋਈ ਬਿਮਾਰੀ ਜਾਂ ਕਿਸੇ ਵੱਡੀ ਸਮੱਸਿਆ ਤੋਂ ਬਚ ਸਕਦੇ ਹੋ।
ਪਿਆਰ ਕਰਨਾ ਜਾਂ ਛੁਡਵਾਉਣਾ, ਵਸ਼ੀਕਰਨ, ਲਵ ਮੈਰਿਜ, ਪ੍ਰੇਮੀ ਨੂੰ ਮਨਾਉਣਾ, ਘਰ ਵਾਲੇ ਮਨਾਉਣਾ, ਪਤੀ ਪਤਨੀ ਵਿੱਚ ਝਗੜਾ, ਆਪਸੀ ਅਣਬਣ, ਸੱਸ ਨੂੰਹ ਦਾ ਝਗੜਾ, ਕਿਸੇ ਦਾ ਬੇਟਾ ਕਿਸੇ ਦੂਸਰੇ ਦੇ ਕਹਿਣੇ 'ਚ ਹੈ ਜਾਂ ਕਿਸੇ ਦੀ ਬੇਟੀ ਕਿਸੇ ਦੂਸਰੇ ਦੇ ਕਹਿਣੇ 'ਚ ਹੈ, ਪ੍ਰੇਮੀ ਪ੍ਰੇਮਿਕਾ 'ਚ ਅਣਬਣ, ਵਿਦੇਸ਼ ਯਾਤਰਾ, ਲਾਟਰੀ ਸਪੈਸ਼ਲਿਸਟ, ਕਿਸੇ ਵੀ ਸਮੱਸਿਆ ਦੇ ਲਈ ਫੋਨ ਕਰੋ। ਹਰ ਸਮੱਸਿਆ ਦਾ ਸਮਾਧਾਨ ਸਿਰਫ ਤਿੰਨ ਘੰਟੇ ਵਿੱਚ। ਵਿਸ਼ਵ ਪ੍ਰਸਿੱਧ ਬਾਬਾ ਹਰਦੀਪ ਜੀ ਗੋਲਡ ਮੈਡਲਿਸਟ ਨੂੰ ਫੋਨ ਕਰੋ, ਜਿਨ੍ਹਾਂ ਦਾ ਨੰਬਰ ਹੈ
ਜ਼ੀਰੋ ਨੌਂ ਪੰਜ ਨੌਂ ਦੋ ਚਾਰ ਸੱਤ ਇੱਕ ਚਾਰ ਜ਼ੀਰੋ ਸੱਤ।
ਤੇ ਦੇਰ ਕਿਸ ਗੱਲ ਦੀ, ਹੁਣੇ ਬਾਬਾ ਹਰਦੀਪ ਜੀ ਨੂੰ ਕਾਲ ਲਗਾਓ, ਸਮਾਧਾਨ ਪਾਓ, ਜਿਨ੍ਹਾਂ ਦਾ ਨੰਬਰ ਹੈ
ਜ਼ੀਰੋ ਨੌਂ ਪੰਜ ਨੌਂ ਦੋ ਚਾਰ ਸੱਤ ਇੱਕ ਚਾਰ ਜ਼ੀਰੋ ਸੱਤ।